ਜੈ ਸ਼੍ਰੀ ਮਹਾਕਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Daak 5 ਤੇ ਮੈਂ ਅਜੇ ਬੇਲਾ। Diljit Dosanjh ਆਪਣੇ ਗਾਣਿਆਂ ਦੇ ਕਰਕੇ ਤੇ ਵਿਵਾਦਾਂ ਦੇ ਕਰਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹੈਦਰਾਬਾਦ ਸ਼ੋਅ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੂੰ ਸਰਕਾਰ ਇੱਕ ਨੋਟਿਸ ਜਾਰੀ ਕਰਦੀ ਹੈ, ਜਿਸ ਦੇ ਵਿੱਚ ਉਹਨਾਂ ਨੂੰ ਕਿਹਾ ਜਾਂਦਾ ਕਿ ਕੋਈ ਵੀ ਉਹ ਅਸਲੇ ਤੇ ਸ਼ਰਾਬ ਪ੍ਰਤੀ ਗਾਣੇ ਕੋਈ ਵੀ ਪ੍ਰਮੋਟ ਨਾ ਕਰਨ ਤੇ ਕਿਸੇ ਵੀ ਬੱਚਿਆਂ ਨੂੰ ਆਪਣੇ ਸਟੇਜ ਦੇ ਉੱਤੇ ਬੁਲਾ ਕੇ ਉਹਨਾਂ ਨੂੰ ਸੰਬੋਧਿਤ ਨਾ ਕਰਨ। ਫਿਰ ਉਹ ਹੈਦਰਾਬਾਦ ਤੋਂ ਜੈਪੁਰ ਜਾਂਦੇ ਨੇ, ਉੱਥੇ ਉਹਨਾਂ ਦਾ ਸ਼ੋਅ ਲੱਗਦਾ ਹੈ। ਉਸ ਤੋਂ ਬਾਅਦ ਉਹ ਜਦੋਂ ਇੰਦੌਰ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਉਹਨਾਂ ਦਾ ਬਜਰੰਗ ਦਲ ਵਾਲੇ ਕਾਫੀ ਜ਼ਿਆਦਾ ਵਿਰੋਧ ਕਰਦੇ ਨੇ। ਤੇ ਹੁਣ 14 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਜਿਹੜਾ ਸ਼ੋਅ ਲੱਗਣਾ ਹੈ Diljit Dosanjh ਹੋਰਾਂ ਦਾ, ਉਸ ਨੂੰ ਲੈ ਕੇ ਇੱਕ ਕਾਫੀ ਜ਼ਿਆਦਾ ਵੱਡੀ ਅਪਡੇਟ ਸਾਹਮਣੇ ਨਿਕਲ ਕੇ ਨਜ਼ਰ ਆਈ ਹੈ। ਤੁਹਾਨੂੰ ਦੱਸ ਦਈਏ ਕਿ Diljit Dosanjh ਨੂੰ ਇੱਕ ਐਡਵਾਈਜ਼ਰੀ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ Chandigarh Show ਦੇ ਵਾਸਤੇ, ਜਿਸ ਦੇ ਵਿੱਚ ਉਹਨਾਂ ਨੂੰ ਕਾਫੀ ਜ਼ਿਆਦਾ ਹਦਾਇਤਾਂ ਲਿਖੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਉਸ ਦੇ ਵਿੱਚ ਕੁਝ ਹਦਾਇਤਾਂ ਇਸ ਤਰ੍ਹਾਂ ਨੇ ਕਿ ਉਹ ਕਿਸੇ ਵੀ ਬੱਚੇ ਨੂੰ ਆਪਣੇ ਸਟੇਜ ਦੇ ਉੱਤੇ ਬੁਲਾ ਕੇ ਸੰਬੋਧਿਤ ਨਹੀਂ ਕਰਨਗੇ। ਉਹਨਾਂ ਨੂੰ ਸਾਊਂਡ ਦਾ ਜਿਹੜਾ ਲੈਵਲ ਆ ਉਹ ਵੀ ਇੱਕ ਡਿਕਰੀਜ਼ ਕਰਨ ਦੇ ਵਾਸਤੇ ਕਿਹਾ ਗਿਆ ਹੈ। 25 ਸਾਲ ਤੋਂ ਘੱਟ ਉਮਰ ਦੇ ਵਿਅਕਤੀ ਨੂੰ ਜਾਂ ਲੜਕੇ ਨੂੰ, ਲੜਕੀ ਨੂੰ ਸ਼ਰਾਬ ਨਹੀਂ ਦਿੱਤੀ ਜਾਏਗੀ, ਅਸਲੇ ਤੇ ਸ਼ਰਾਬ ਭਰੇ ਗਾਣਿਆਂ ਨੂੰ ਪ੍ਰਮੋਟ ਨਹੀਂ ਕੀਤਾ ਜਾਏਗਾ ਤੇ ਹੋਰ ਵੀ ਕਾਫੀ ਜ਼ਿਆਦਾ ਨੋਟਿਸ ਉਹਨਾਂ ਨੂੰ ਜਾਰੀ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਜਦੋਂ ਸਰਕਾਰਾਂ ਉਹਨਾਂ ਨੂੰ ਨੋਟਿਸ ਜਾਰੀ ਕਰ ਰਹੀਆਂ ਨੇ ਤੇ ਆਮ ਜਨਤਾ ਉਹਨਾਂ ਦੇ ਨਾਲ ਖੜ ਰਹੀ ਹੈ। ਤੁਹਾਨੂੰ ਕੀ ਲੱਗਦਾ ਜਿਹੜੇ ਸਰਕਾਰਾਂ ਦੇ ਵੱਲੋਂ ਨੋਟਿਸ ਜਾਰੀ ਕੀਤੇ ਜਾ ਰਹੇ ਨੇ Diljit Dosanjh ਨੂੰ, ਇਹ ਸਹੀ ਨੇ ਜਾਂ ਗਲਤ ਨੇ? Diljit Dosanjh ਇੱਕ ਨੀਚਿਓਂ ਉੱਠ ਕੇ ਉੱਪਰ ਤੱਕ ਅੱਜ ਪਹੁੰਚੇ ਨੇ ਤੇ ਉਹ ਵੱਡੇ ਵੱਡੇ ਸ਼ੋਜ਼ ਲਾ ਰਹੇ ਨੇ, ਤੇ ਜਦੋਂ ਉਹਨਾਂ ਦੇ ਸ਼ੋਅ ਲੱਗ ਰਹੇ ਨੇ ਤੇ ਹੁਣ ਉਹਨਾਂ ਦੇ ਖਿਲਾਫ ਕਾਫੀ ਜ਼ਿਆਦਾ ਧਰਨਿਆਂ ਦਾ ਨਾਲ ਵਿਰੋਧ ਕੀਤਾ ਜਾ ਰਿਹਾ ਹੈ। ਪਹਿਲਾਂ ਬਜਰੰਗ ਦਲ ਦੇ ਵੱਲੋਂ ਕੀਤਾ ਜਾ ਰਿਹਾ ਸੀ ਤੇ ਹੁਣ ਚੰਡੀਗੜ੍ਹ ਸਰਕਾਰ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਤੁਹਾਨੂੰ ਕੀ ਲੱਗਦਾ ਇਸ ਦੇ ਪਿੱਛੇ? ਇਸ ਦੇ ਚੱਲਦਿਆਂ ਵਿਰੋਧ ਦੇ ਵਿੱਚ ਇੱਕ ਐਂਕਰ ਨੇ ਵੀ Diljit Dosanjh ਦੇ ਉੱਤੇ ਟਿੱਪਣੀ ਕੀਤੀ ਸੀ, ਜਿਸ ਦੇ ਵਿੱਚ Diljit Dosanjh ਨੇ ਕਾਫੀ ਜ਼ਿਆਦਾ ਬੋਲ ਆਪਣੇ ਸਟੇਜ ਦੇ ਉੱਤੇ ਕਹੇ ਸੀਗੇ। ਉਹ ਕੀ ਬੋਲ ਸੀਗੇ, ਆਓ ਤੁਹਾਨੂੰ ਸੁਣਾਉਂਦੇ ਹਾਂ।
इंदौर वालों, हाथ ऊपर करो दोनों और मेरे साथ बोलिएगा, जय श्री महाकाल। बहुत देर से हमारे देश में मेरे खिलाफ चल रहा है कि टिकटें ब्लैक हो रही हैं, Diljit की टिकटें ब्लैक हो रही हैं। तो भाई मेरा कसूर थोड़ी है टिकटें ब्लैक हो रही हैं, नहीं?
अगर पाजी आप 10 रुपए की टिकट ले लो और उसमें 100 की बेच दो तो कलाकार का क्या कसूर है? मेरे को राहत इंदौरी जी का शेर याद आ गया है, कहे तो सुनाऊं। उनका शहर है ये प्रोग्राम आज राहत इंदौरी जी के नाम। मेरे हुजरे में नहीं और कहीं पे रख दो। हुजरा समझते हैं? जो फकीरों की झोपड़ी होती है वो। मेरे हुजरे में नहीं और कहीं पे रख दो, आसमां लाए हो ले आओ जमीन पे रख दो। साहब अब कहां ढूंढने जाओगे आप हमारे कातिल, साहब अब कहां ढूंढने जाओगे आप हमारे कातिल, आप तो कत्ल का इल्जाम हम ही पे रख दो। तो मीडिया वालों जितने इल्जाम मेरे पे लगाने हैं लगा लो जोर से, ना तो मेरे को कोई बदनामी का भय है, कोई टेंशन नहीं है मुझे। और ये अब थोड़ा शुरू हुआ है, जब से भारत में सिनेमा है, 10 का 20, 10 का 20 कब से चल रहा है। बदल गया टाइम। पहले जो एक्टर होते थे उनकी फिल्मों में कलाकार सिंगर पीछे गाते थे बड़े पर्दे पे और एक्टर मुंह हिलाते थे। अब गाने वाले आगे आ गए हैं, बस इतनी ही बात हुई है, इतनी ही बात हुई, यही चेंज हुआ है। नहीं तो 10 का 20, 10 का 20 तो बड़ी देर से चल रहा है। मेरे और दो भाइयों ने टूर शुरू किया है, करण औजला और एपी ढिल्लों ने, उनके लिए भी बेस्ट ऑफ लक। ये इंडिपेंडेंट म्यूजिक का टाइम शुरू है। मुसीबतें तो आएंगी, जब कोई भी रेवोल्यूशन आता है तो मुसीबत आती है, हम अपना काम करते जाएंगे। जितने भी इंडिपेंडेंट आर्टिस्ट हैं, जितने भी इंडिपेंडेंट आर्टिस्ट हैं, जोर और मेहनत डबल कर दो, भारतीय संगीत का समय आ गया है। पहले बाहर के कलाकार आते थे, उनकी टिकटें ब्लैक होती थी लाखों में, अब भारतीय कलाकार की टिकटें ब्लैक हो रही हैं। इसी को तो कहते हैं वोकल फॉर लोकल है। ये मेरे देश का झंडा। Thank you brother, thank you, thanks.
ਜਦੋਂ ਇੰਦੌਰ ਦੇ ਵਿੱਚ ਪਹੁੰਚੇ ਤਾਂ ਉਹ ਮਹਾਕਲੇਸ਼ਵਰ ਮੰਦਿਰ ਦੇ ਵਿੱਚ ਵੀ ਗਏ Diljit Dosanjh, ਜਿਸ ਦੇ ਕੀ ਵੀਡੀਓ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਹੈ, Diljit Dosanjh ਜੋ ਅੱਜ ਇੱਥੇ ਮੁਕਾਮ ਦੇ ਉੱਤੇ ਪਹੁੰਚੇ ਨੇ, ਉਸ ਦੇ ਮਿਹਨਤ ਦੇ ਪਿੱਛੇ ਉਹਨਾਂ ਦਾ ਕੀ ਰਾਜ ਹੋ ਸਕਦਾ ਹੈ? ਤੁਸੀਂ Diljit Dosanjh ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। Diljit Dosanjh ਤੇ ਹੋਰ ਬਾਲੀਵੁੱਡ ਦੇ ਨਾਲ ਵੱਡੀਆਂ ਖਬਰਾਂ ਵੇਖਣ ਦੇ ਵਾਸਤੇ ਵੇਖਦੇ ਰਹੋ Punjabi Daak 5। ਧੰਨਵਾਦ, ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।